ਆਪਣੇ ਆਪ ਨੂੰ ਇਹ ਗੱਲ ਪੁੱਛ ਵੀ ਮਨਾ ਤੂੰ ਇਸ ਸੰਸਾਰ ਤੇ ਆ ਕੇ ਇਹ ਇੱਕ ਰੱਬ ਦੀ, ਸੱਚੇ ਰੱਬ ਦੀ ਕੋਠੜੀ ਜਗਤ ਦੇ ਵਿੱਚ ਆ ਕੇ ਤੂੰ ਕੀ ਕੁਛ ਕਰਦਾ ਹੈ, ਕੀ ਕੁਛ ਕਰਮ ਕਰਦਾ ਹੈ, ਕੀ ਕੁਛ ਤੂੰ ਕਰਮ ਕੀਤੇ ਨੇ। ਇਹ ਸਰੀਰਾ ਮੇਰਿਆ ਇਸ ਜਗ ਮਹਿ ਆਏ ਕਿਆ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮੈਂ ਆਇਆ। ਔਰ ਅਗਲੀ ਗੱਲ ਜਿਹੜੀ ਹਜ਼ੂਰ ਨੇ ਆਖੀ, ਕਹਿਣ ਲੱਗੇ ਵੀ ਇੱਕ ਕੰਮ ਤੂੰ ਕਰਨਾ ਸੀ ਪਰ ਨਹੀਂ ਕੀਤਾ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਤੂੰ ਉਸ ਮਾਲਕ ਨੂੰ ਆਪਣੇ ਹਿਰਦੇ 'ਚ ਨਹੀਂ ਵਸਾਇਆ ਜਿਸ ਮਾਲਕ ਨੇ ਤੇਰੀ ਰਚਨਾ ਕੀਤੀ ਹੈ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਫਿਰ ਗੁਰੂ ਤੋਂ ਇੱਕ ਗੱਲ ਪੁੱਛੀ ਵੀ ਸਤਿਗੁਰੂ ਵਸਦਾ ਕਿਵੇਂ ਹੈ? ਤਾਂ ਹਜ਼ੂਰ ਨੇ ਇੱਕ ਬਚਨ ਸਮਝਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ। ਗੁਰ ਪ੍ਰਸਾਦੀ ਦਾ ਅਰਥ ਹੈ ਗੁਰੂ ਦੀ ਕਿਰਪਾ ਨਾਲ। ਗੁਰੂ ਦੀ ਕਿਰਪਾ ਨਾਲ ਉਹ ਪਰਮਾਤਮਾ ਹਿਰਦੇ 'ਚ ਵਸਦਾ ਹੈ। ਸੱਚ ਇਹ ਹੈ ਵੀ ਸਤ ਸੰਗਤ ਵਿੱਚ ਮਨੁੱਖ ਆਉਂਦਾ ਹੀ ਤਾਂ ਕਰਕੇ ਹੈ, ਮੇਰੇ ਤੇ ਸੰਗਤ ਵਿੱਚ ਬੈਠਿਆਂ ਗੁਰੂ ਦੇ ਸ਼ਬਦ ਰਾਹੀਂ ਕਿਰਪਾ ਵਰਤ ਜਾਏ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਹੁਣ ਧੰਨ ਗੁਰੂ ਅਮਰਦਾਸ ਜੀ ਨੂੰ ਪੁੱਛੋ ਵੀ ਸਤਿਗੁਰੂ ਜੀਵਨ ਤੇ ਸਭ ਨੂੰ ਮਿਲਿਆ, ਪਰ ਰੱਬ ਦੇ ਦਰ ਪ੍ਰਵਾਨ ਕੌਣ ਹੁੰਦਾ ਹੈ? ਤਾਂ ਵਚਨ ਆਖਣਗੇ, ਕਹਿ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਉਹ ਮਨੁੱਖ ਰੱਬ ਦੇ ਘਰ ਪ੍ਰਵਾਨ ਹੁੰਦਾ ਹੈ ਜਿਹੜਾ ਆਪਣੀ ਸੁਰਤ ਨੂੰ ਗੁਰੂ ਚਰਨਾਂ ਵਿੱਚ ਜੋੜ ਲੈਂਦਾ ਹੈ। ਬਹੁਤ ਸੁਭਾਗੇ ਹੋ ਗੁਰੂ ਚਰਨਾਂ 'ਚ ਬੈਠੇ ਹੋ। ਆਪਾਂ ਲੜੀਵਾਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਜੀਵਨ ਨੂੰ ਵਿਚਾਰ ਰਹੇ ਹਾਂ। ਪਿਛਲੇ ਦਿਨੀਂ ਵਿਚਾਰਿਆ ਕਿਵੇਂ ਸੱਤ ਸਾਲ ਦਾ ਸਮਾਂ ਗੁਜ਼ਾਰ ਕੇ ਪਟਨਾ ਸਾਹਿਬ ਬਖਸ਼ਿਸ਼ਾਂ ਵਰਤਾ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਅਨੰਦਪੁਰ ਸਾਹਿਬ ਆਏ ਨੇ। ਪਰ ਇੱਥੇ ਹਜ਼ੂਰ ਪਾਤਸ਼ਾਹ ਨੂੰ ਵਿੱਦਿਆ ਦੀ ਦਾਤ, ਸ਼ਸਤਰ ਵਿੱਦਿਆ ਦੀ ਦਾਤ ਪਿਤਾ ਸਤਿਗੁਰੂ ਜੀ ਨੇ ਉਹ ਗੁਰੂ ਸਿੱਖਾਂ ਦੀ ਡਿਊਟੀ ਲਾ ਕੇ ਤੇ ਇਹ ਬਖਸ਼ਿਸ਼ਾਂ ਵਰਤਾਈਆਂ।
ਕਸ਼ਮੀਰੀ ਪੰਡਤ ਆ ਗਏ, ਇਹ ਪੱਖ ਆਪਾਂ ਵਿਚਾਰਿਆ, ਤੇ ਉਹਨਾਂ ਇਉਂ ਕਹਿ ਲਓ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਜੀਵਨ ਹੀ ਮੰਗ ਲਿਆ ਔਰ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਧਰਮ ਦੀ ਪੱਤ ਢਕਣ ਦੇ ਲਈ ਹੁਣ ਸ਼ਹਾਦਤ ਨੂੰ ਤੁਰਦੇ ਹੈ। ਇੱਕ ਵਾਰ ਗੁਰੂ ਬਖਸ਼ੀ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕਸ਼ਮੀਰੀ ਪੰਡਤਾਂ ਨੇ ਆ ਕੇ ਬੇਨਤੀ ਕੀਤੀ ਤੇ ਹਜ਼ੂਰ ਪਾਤਸ਼ਾਹ ਮਹਾਰਾਜ ਨੇ ਇਹ ਬਚਨ ਕਹਿ ਦਿੱਤੇ ਕਿ ਔਰੰਗਜ਼ੇਬ ਨੂੰ ਸੁਨੇਹਾ ਲਾ ਦਿਓ, ਰੁੱਖ ਦਾ ਦਰਖਤ ਦਾ ਇੱਕ ਇੱਕ ਪੱਤਾ ਤੋੜ ਕੇ ਕੰਮ ਨਹੀਂ ਚੱਲਣਾ, ਬਲਕਿ ਜੇ ਜੜ ਤੋਂ ਪੁੱਟਿਆ ਜਾਏ ਤੇ ਖਾਤਮਾ ਹੋ ਸਕਦਾ ਹੈ। ਸਾਡਾ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਹੈ ਤੇ ਤੁਸੀਂ ਉਹਨਾਂ ਨੂੰ ਮੁਸਲਮਾਨ ਬਣਾ ਲਓ, ਅਸੀਂ ਸਾਰੇ ਬਣ ਜਾਵਾਂਗੇ। ਔਰੰਗਜ਼ੇਬ ਕੋਲ ਸੁਨੇਹਾ ਪਹੁੰਚ ਗਿਆ। ਉਸ ਵੇਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਤਿਗੁਰੂ ਖੁਦ ਦਿੱਲੀ ਨੂੰ ਚੱਲਦੇ ਹੈ। ਉਹ ਲੰਬੇਰਾ ਇਤਿਹਾਸ ਹੈ, ਆਪਾਂ ਉਧਰ ਨਹੀਂ ਜਾਣਾ, ਪਰ ਇੰਨੀ ਗੱਲ ਇੱਕ ਬੇਨਤੀ ਮੈਂ ਤੁਹਾਨੂੰ ਹੋਰ ਵੀ ਕਹਿਣੀ ਚਾਹੁੰਦਾ, ਇਹ ਗੱਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਵਿੱਚੋਂ ਚੇਤਾ ਰੱਖੋ। ਸਾਹਿਬ ਨੇ ਧਰਮ ਪਾਲਣ ਦੇ ਲਈ, ਬਖਸ਼ਿਸ਼ਾਂ ਵਰਤਾਉਣ ਦੇ ਲਈ ਪਹਿਲਾਂ ਤੋਂ ਹੀ ਜਿੰਨੀ ਅੰਮ੍ਰਿਤ ਗੁਰਬਾਣੀ ਹੈ, ਉਸ ਗੁਰਬਾਣੀ ਅੰਦਰ ਅਰਬੀ ਤੇ ਫਾਰਸੀ ਦਾ ਕਦੇ ਜ਼ਿਕਰ ਨਹੀਂ ਕੀਤਾ। ਬੋਲੀ ਵਰਤੀ, ਭਾਸ਼ਾ ਵਰਤੀ, ਪਰ ਅਰਬੀ ਤੇ ਫਾਰਸੀ ਨਹੀਂ ਵਰਤੀ। ਕਿਉਂ? ਕਿਉਂਕਿ ਉਹ ਜ਼ੁਲਮ ਕਰਨ ਵਾਲੇ ਲੋਕਾਂ ਦੀ ਬੋਲੀ ਨੂੰ ਹਜ਼ੂਰ ਨੇ ਨਹੀਂ ਵਰਤਿਆ। ਉਸ ਵੇਲੇ ਬੋਲੀ ਕੋਈ ਮਾੜੀ ਨਹੀਂ, ਪਰ ਉਸ ਵੇਲੇ ਹਜ਼ੂਰ ਨੇ ਨਹੀਂ ਵਰਤਿਆ। ਜਦੋਂ ਜ਼ੁਲਮ ਕਰਨ ਵਾਲਾ ਕਿਸੇ ਨੂੰ ਧਰਮ ਵਿੱਚ ਤਬਦੀਲ ਕਰਦਾ, ਉਹ ਬੋਲੀ ਵੀ ਬਦਲਾਉਣ ਦੀ ਕੋਸ਼ਿਸ਼ ਕਰਦਾ। ਇਹ ਹਮੇਸ਼ਾ ਚੇਤਾ ਰੱਖੋ। ਇੱਕ ਬਚਨ ਵੀ ਆਉਂਦਾ, ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਲੋਕੀ ਅਕਸਰ ਡਰਦਿਆਂ ਮਾਰਿਆਂ ਆਪਣੀ ਬੋਲੀ ਬੋਲਣਾ ਵੀ ਬੰਦ ਕਰ ਦਿੰਦੇ ਆ। ਪਾਤਸ਼ਾਹ ਨੇ ਐਸਾ ਕਰਮ ਨਹੀਂ ਕੀਤਾ। ਹੁਣ ਮਹਾਰਾਜ ਸੱਚੇ ਪਾਤਸ਼ਾਹ ਚਾਂਦਨੀ ਚੌਂਕ ਵਿੱਚ ਜਾ ਕੇ ਪੰਜ ਸਿੱਖ ਨਾਲ ਤੁਰੇ ਸਨ, ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ, ਭਾਈ ਗੁਰਦਿੱਤਾ ਜੀ ਤੇ ਭਾਈ ਜੈਤਾ ਜੀ। ਪੰਜ ਗੁਰੂ ਕੇ ਸਿੱਖ ਨਾਲ ਗਏ। ਚਾਂਦਨੀ ਚੌਂਕ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਸ਼ਹਾਦਤ ਦਾ ਜਾਮ ਪੀ ਲਿਆ, ਪਰ ਆਪਣਾ ਸਿਦਕ ਨਹੀਂ ਡੁਲਾਇਆ, ਬਲਕਿ ਹਿੰਦੂ ਧਰਮ ਦੇ ਲਹਿੰਦੇ ਹੋਏ ਚਿੰਨ੍ਹ ਧਰਮ ਦੇ ਉਹਨਾਂ ਦੀ ਰੁਲਦੀ ਪੱਤ ਢੱਕ ਦਿੱਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ।
ਭਾਈ ਜੈਤਾ ਜੀ ਗੁਰੂ ਕਾ ਸੀਸ ਲੈ ਕੇ ਲੱਖੀ ਸ਼ਾਹ ਵਣਜਾਰਾ ਧੜ ਦਾ ਸੰਸਕਾਰ ਕਰਦਾ ਔਰ ਭਾਈ ਜੈਤਾ ਜੀ ਬਹੁਤ ਲੰਮਾ ਪੰਧ ਤੈਅ ਕਰਕੇ ਪੰਜ ਪੜਾਅ ਰਸਤੇ ਵਿੱਚ ਕਰਦਿਆਂ ਤੇ ਜਦੋਂ ਉਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚਦਾ ਤੇ ਅੱਗੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਪਿਤਾ ਦਾ ਸੀਸ ਆਪਣੀ ਗੋਦ ਵਿੱਚ ਪਵਾਉਂਦੇ ਆ। ਫਿਰ ਉਹ ਸੀਸ ਮਾਂ ਗੁਜਰੀ ਜੀ ਨੇ ਆਪਣੀ ਗੋਦ ਵਿੱਚ ਸੰਭਾਲਿਆ। ਬਹੁਤ ਭਾਵੇਂ ਸੰਗਤਾਂ ਬੈਰਾਗ ਕੀਤਾ, ਪਰ ਹਜ਼ੂਰ ਨੇ ਸਭ ਨੂੰ ਦਿਲਾਸਾ ਦੇ ਕੇ ਤੇ ਭਾਈ ਜੈਤਾ ਜੀ ਨੂੰ ਆਪਣੇ ਗਲ ਨਾਲ ਲਾ ਕੇ, ਸੀਨੇ ਨਾਲ ਲਾ ਕੇ ਬਚਨ ਆਖਿਆ, ਪੁੱਤ ਤੂੰ ਬੜੀ ਵੱਡੀ ਸੇਵਾ ਨਿਭਾਈ ਹੈ। ਤੇ ਬਚਨ ਕਹਿ ਦਿੱਤਾ, ਰੰਗ ਰੇਟਾ ਗੁਰੂ ਕਾ ਬੇਟਾ। ਬੇਟਾ ਕਹਿ ਕੇ ਮਹਾਰਾਜ ਪਾਤਸ਼ਾਹ ਜੀ ਨੇ ਭਾਈ ਜੈਤਾ ਜੀ ਨੂੰ ਅਦਬ ਦਿੱਤਾ, ਪਿਆਰ ਕੀਤਾ। ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦੀ ਸੇਵਾ ਸੰਭਾਲ, ਅੰਤਿਮ ਕਿਰਿਆ ਉਹ ਰੱਬੀ ਰਜ਼ਾ ਵਿੱਚ ਰਹਿ ਕੇ ਤੇ ਸਾਰੀ ਸੇਵਾ ਨਿਭਾ ਦਿੱਤੀ। ਇਹ ਕੁਦਰਤੀ ਗੱਲ ਹੈ, ਇੰਨੀ ਮਹਾਨ ਸ਼ਹਾਦਤ ਹੋ ਗਈ। ਉਸ ਤੋਂ ਬਾਅਦ ਜ਼ੁਲਮ ਬੰਦਾ ਇੰਨਾ ਕਹਿਰ ਢਾਇਆ ਪਾਪੀ ਨੇ ਤੇ ਕਈ ਵਾਰੀ ਹੌਸਲੇ ਡਿੱਗ ਜਾਂਦੇ ਨੇ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਐਸੀ ਕਿਰਪਾ ਕੀਤੀ, ਮਹਾਰਾਜ ਨੇ ਕਿਸੇ ਦਾ ਹੌਸਲਾ ਡਿੱਗੇ ਨਾ, ਬਲਕਿ ਹੋਰ ਕਿਸੇ ਅੰਦਰ ਅਣਖ, ਜੁਰਤ ਤੇ ਬਹਾਦਰੀ ਪੈਦਾ ਹੋਵੇ। ਉਸ ਵੇਲੇ ਤਿੰਨ ਬਚਨ ਹਜ਼ੂਰ ਨੇ ਆਖੇ। ਪਹਿਲਾ ਬਚਨ ਆਖਿਆ, ਗੁਰੂ ਨਾਨਕ ਦੇ ਘਰ ਦੀ ਖੁਸ਼ੀ ਲੈਣ ਦੇ ਲਈ ਗੁਰੂ ਕੀਆਂ ਸੰਗਤਾਂ ਨੂੰ ਬਚਨ ਆਖੇ ਵੀ ਕੀਮਤੀ ਜਵਾਨੀਆਂ ਭੇਟ ਕਰੋ। ਕਿਸੇ ਨੂੰ ਬਚਨ ਸਮਝਾਏ, ਇਹ ਬਚਨ ਅੰਮ੍ਰਿਤ ਬੋਲ ਆਖੇ, ਕੀਮਤੀ ਘੋੜੇ ਭੇਟ ਕਰੋ, ਕੀਮਤੀ ਸ਼ਾਸਤਰ ਭੇਟ ਕਰੋ। ਯਾਦ ਰੱਖੋ, ਜਿਹੜਾ ਔਰੰਗਜ਼ੇਬ ਹੈ ਨਾ, ਉਹ ਆਪਾਂ ਪਿੱਛੇ ਵਿਚਾਰਿਆ ਸੀ, ਆਪਣੇ ਭਰਾ ਤੇ ਪਿਓ ਨੂੰ ਮਾਨੋ ਕਤਲ ਕਰਕੇ ਤਖਤ ਤੇ ਬੈਠਾ ਤੇ ਉਹਦਾ ਇਹ ਵੀ ਐਲਾਨ ਕੀਤਾ ਹੋਇਆ ਸੀ ਔਰੰਗਜ਼ੇਬ ਦਾ, ਕੋਈ ਘੋੜਸਵਾਰੀ ਨਹੀਂ ਕਰ ਸਕਦਾ, ਕੋਈ ਸ਼ਾਸਤਰ ਰੱਖ ਵੀ ਨਹੀਂ ਸਕਦਾ, ਕੋਈ ਸ਼ਾਸਤਰ ਚਲਾ ਵੀ ਨਹੀਂ ਸਕਦਾ।
ਕੋਈ ਕਲਗੀ ਨਹੀਂ ਲਾ ਸਕਦਾ, ਘਰ ਅੱਗੇ ਦੋ ਫੁੱਟ ਉੱਚਾ ਕੋਈ ਥੜਾ ਨਹੀਂ ਬਣਾ ਸਕਦਾ। ਬਹੁਤ ਪਾਬੰਦੀਆਂ ਉਹਨੇ ਲਾਈਆਂ ਸੀ ਇਹ ਲੋਕਾਂ ਨੂੰ ਗੁਲਾਮ ਰੱਖਣ ਦੇ ਲਈ। ਕਲਗੀਧਰ ਪਾਤਸ਼ਾਹ ਨੇ ਕਿਰਪਾ ਕੀਤੀ, ਕਹਿਣ ਲੱਗੇ ਨਹੀਂ, ਗੁਰੂ ਨਾਨਕ ਦੇ ਦਰ ਦੇ ਜਿਹੜੇ ਸ਼ਰਧਾਲੂ ਨੇ, ਸਿੱਖ ਨੇ, ਸੰਗਤਾਂ ਨੇ, ਉਹ ਘੋੜਸਵਾਰੀਆਂ ਕਰਨਗੇ, ਸ਼ਸਤਰ ਚਲਾਉਣਗੇ, ਉਹ ਸਾਰੇ ਇਹੋ ਜਿਹੇ ਕਾਰ ਵਿਹਾਰ ਜਿਹੋ ਜਿਹੀਆਂ ਇਹ ਪਾਪੀ ਨੇ ਪਾਬੰਦੀਆਂ ਲਾਈਆਂ ਉਹ ਕਰਨਗੇ। ਤੇ ਉਸ ਵੇਲੇ ਜਦੋਂ ਮਹਾਰਾਜ ਨੇ ਇਹ ਹੁਕਮ ਆਖੇ, ਗੁਰੂ ਕਿਆਂ ਸਿੱਖਾਂ ਨੇ ਘੋੜੇ ਖਰੀਦ ਕੇ ਜਾਂ ਜਿਨ੍ਹਾਂ ਕੋਲ ਘਰਾਂ ਵਿੱਚ ਸਨ ਸਤਿਗੁਰੂ ਦੇ ਚਰਨਾਂ ਵਿੱਚ ਭੇਟ ਕੀਤੇ। ਬੇਅੰਤ ਪੁੱਤਾਂ ਧੀਆਂ ਪਰਿਵਾਰਾਂ ਨੂੰ, ਪੁੱਤਾਂ ਨੌਜਵਾਨ ਪੁੱਤਰਾਂ ਨੂੰ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਵਾ ਦਿੱਤਾ, ਭੇਟ ਕਰ ਦਿੱਤੇ, ਬੇਅੰਤ ਸ਼ਾਸਤਰ ਭੇਟ ਕੀਤੇ। ਗੁਰੂ ਦੀ ਇਹਦੇ ਵਿੱਚ ਵੀ ਬੜੀ ਬਖਸ਼ਿਸ਼ ਹੈ। ਮੈਂ ਤੁਹਾਨੂੰ ਬੇਨਤੀ ਕਰਾਂ, ਇਹ ਵੀ ਤੇ ਕਹਿ ਸਕਦੇ ਸੀ ਵੀ ਮਾਇਆ ਲਿਆਓ, ਖਰੀਦ ਕੇ ਅਸੀਂ ਆਪੇ ਲੈ ਕੇ ਆਵਾਂਗੇ ਘੋੜੇ ਸ਼ਾਸਤਰ, ਪਰ ਐਸਾ ਨਹੀਂ ਕਿਹਾ। ਉਹਦਾ ਕਾਰਨ ਹੈ, ਉਹਦਾ ਕਾਰਨ ਇਹ ਹੈ ਵੀ ਜਦੋਂ ਇੱਕ ਇੱਕ ਸਿੱਖ ਜਾ ਕੇ ਖੁਦ ਖਰੀਦੇਗਾ ਔਰ ਸਫ਼ਰ ਤੈਅ ਕਰਕੇ ਘੋੜੇ ਤੇ ਜਾਂ ਸ਼ਸਤਰ ਲੈ ਕੇ ਆਏਗਾ, ਤੇ ਉਹਦੇ ਅੰਦਰ ਇਹ ਇੱਕ ਬਹਾਦਰੀ, ਇੱਕ ਅਣਖ, ਇੱਕ ਗੈਰਤ, ਇੱਕ ਫੁਰਨਾ ਪੈਦਾ ਹੋਵੇਗਾ ਵੀ ਮਨਾ ਤੂੰ ਐਵੇਂ ਨਿਢਾਲ ਹੋ ਕੇ ਬੈਠਾ ਹੈ ਤੇ ਤੇ ਚੰਗੇ ਮਨੁੱਖਾਂ ਦੇ ਅਣਖੀ ਬੰਦਿਆਂ ਦੇ ਕਰਮ ਨੇ ਘੋੜਸਵਾਰੀਆਂ ਕਰਨਾ, ਸ਼ਸਤਰ ਪਕੜਨੇ। ਉਹਦੇ ਅੰਦਰ ਇੱਕ ਮਨੋਬਲ ਪੈਦਾ ਹੋਵੇਗਾ। ਮਹਾਰਾਜ ਨੇ ਇਸੇ ਕਾਰਨ ਬਚਨ ਇਹ ਕਹੇ ਵੀ ਤੁਸੀਂ ਖੁਦ ਲਿਆ ਕੇ ਭੇਟ ਕਰੋ। ਇਹ ਗੁਰੂ ਦੀ ਇੱਕ ਬਖਸ਼ਿਸ਼ ਹੈ, ਮੈਂ ਬੇਨਤੀ ਕਰਾਂ। ਹੁਣ ਜਦੋਂ ਇਹੋ ਜਿਹੀਆਂ ਦਾਤਾਂ ਗੁਰੂ ਚਰਨਾਂ ਵਿੱਚ ਬਹੁਤ ਆਈਆਂ, ਮਹਾਰਾਜ ਨੇ ਉਸੇ ਵੇਲੇ ਇੱਕ ਨਗਾਰਾ ਜਿਸ ਦਾ ਨਾਮ ਹੈ ਰਣਜੀਤ ਨਗਾਰਾ। ਰਣ ਦਾ ਅਰਥ ਹੁੰਦਾ ਜੰਗ ਦਾ ਮੈਦਾਨ, ਜੀਤ ਦਾ ਅਰਥ ਹੁੰਦਾ ਜਿੱਤਣ ਵੇਲੇ ਜਾਂ ਜਿੱਤ ਕੇ ਵਜਾਉਣਾ, ਜਾਂ ਜਦੋਂ ਜੰਗ ਤੇ ਚੜ੍ਹਾਈ ਕਰਨੀ ਤੇ ਉਸ ਵੇਲੇ ਨਗਾਰਾ ਵਜਾਉਣਾ। ਮਹਾਰਾਜ ਨੇ ਇਹ ਵੀ ਕਿਰਪਾ ਕੀਤੀ, ਇੱਕ ਰਣਜੀਤ ਨਗਾਰਾ ਬਣਾਇਆ ਔਰ ਬਹੁਤ ਸੰਗਤਾਂ ਨੇ ਖੁਸ਼ੀ ਦੇ ਨਾਲ ਗੁਰੂ ਚਰਨਾਂ ਵਿੱਚ ਆਉਣਾ, ਸ਼ਸਤਰ ਵਿੱਦਿਆ ਸਿੱਖਣੀ, ਘੋੜ ਸਵਾਰੀਆਂ ਕਰਨੀਆਂ ਆਮ ਲੋਕਾਂ ਨੇ, ਤੇ ਉਸ ਵੇਲੇ ਨਗਾਰਾ ਵੱਜਣਾ। ਨਗਾਰਾ ਬਣਾਉਣਾ ਕੋਈ ਸੌਖੀ ਗੱਲ ਨਹੀਂ ਸੀ। ਮੈਂ ਕਈ ਵਾਰੀ ਇਹ ਬੇਨਤੀ ਆਖਦਾ, ਔਰੰਗਜ਼ੇਬ ਦਾ ਆਪਣਾ ਪੁੱਤ ਹੈ ਜਿਹਦਾ ਨਾਮ ਹੈ ਮੌਜਮ ਖਾਂ। ਮੌਜਮ ਨੇ ਇੱਕ ਵਾਰੀ ਆਪਣੀ ਰਿਆਸਤ ਵਿੱਚ ਨਗਾਰਾ ਵਜਾਇਆ ਸੀ। ਔਰੰਗਜ਼ੇਬ ਬਹੁਤ ਕ੍ਰੋਧਿਤ ਹੋ ਗਿਆ। ਉਹ ਇੰਨਾ ਕ੍ਰੋਧਿਤ ਹੋ ਗਿਆ ਵੀ ਉਹਨੇ ਆਪਣੇ ਪੁੱਤ ਨੂੰ ਬੁਲਾ ਕੇ ਤੇ ਬਹੁਤ ਨਾਰਾਜ਼ਗੀ ਭਰੇ ਸ਼ਬਦ ਬੋਲੇ ਸਨ ਵੀ ਤੈਨੂੰ ਹੱਕ ਨਹੀਂ ਹੈ ਨਗਾਰਾ ਵਜਾਉਣ ਦਾ, ਕਿਉਂਕਿ ਤੇਰੇ ਕੋਲ ਦਿੱਲੀ ਦਾ ਤਖਤ ਨਹੀਂ ਹੈ। ਨਗਾਰਾ ਉਹੀ ਵਜਾ ਸਕਦਾ ਜਿਸ ਕੋਲ ਦਿੱਲੀ ਦਾ ਤਖਤ ਹੈ, ਤੇ ਜਿੰਨਾ ਸਮਾਂ ਤੇਰੇ ਕੋਲ ਦਿੱਲੀ ਦਾ ਤਖਤ ਹੀ ਨਹੀਂ ਹੈ ਤੇ ਤੂੰ ਨਗਾਰਾ ਕਿਸ ਭਾਵ ਨਾਲ ਵਜਾ ਲਿਆ? ਹੁਣ ਤੁਸੀਂ ਸੋਚ ਕੇ ਵੇਖੋ, ਜਿਹੜਾ ਆਪਣੇ ਪੁੱਤ ਨੂੰ ਨਹੀਂ ਨਗਾਰਾ ਵਜਾਉਣ ਦਿੰਦਾ, ਉਹ ਗੁਰੂ ਨਾਨਕ ਸਾਹਿਬ ਦੇ ਘਰ ਦਾ, ਧੰਨ ਗੁਰੂ ਕਲਗੀਧਰ ਪਾਤਸ਼ਾਹ ਕੋਲ ਅਨੰਦਪੁਰ ਸਾਹਿਬ ਦਾ ਨਗਾਰਾ ਉਹਨੂੰ ਕਿਵੇਂ ਚੰਗਾ ਲੱਗੇਗਾ? ਪਰ ਹਜ਼ੂਰ ਨੇ ਪਾਤਸ਼ਾਹ ਨੇ ਕਿਰਪਾ ਕੀਤੀ, ਰਣਜੀਤ ਨਗਾਰਾ ਪਾਤਸ਼ਾਹ ਨੇ ਬਣਵਾਇਆ। ਉਹ ਵੱਜਦਾ ਕਈ ਕਈ ਕੋਹ ਤੱਕ, ਜਦੋਂ ਗੁਰੂ ਕੇ ਸਿੱਖ ਵਜਾਉਂਦੇ ਹੈ ਉਹਦੀ ਆਵਾਜ਼ ਜਾਂਦੀ ਹੈ। ਮਹਾਰਾਜ ਨੇ ਇੱਕ ਹੋਰ ਕਿਰਪਾ ਕਰ ਦਿੱਤੀ। ਪਹਿਲਾਂ ਜਿਹੜਾ ਨਿਸ਼ਾਨ ਸਾਹਿਬ ਸੀ ਨਾ, ਉਹ ਇੰਨਾ ਉੱਚਾ ਨਹੀਂ ਹੁੰਦਾ ਸੀ, ਤੇ ਉਹ ਇਉਂ ਕਹਿ ਲਓ ਚਾਰ ਦੀਵਾਰੀ ਦੇ ਅੰਦਰ ਹੀ ਗੁਰੂ ਘਰ ਦੇ ਛੋਟੇ ਆਕਾਰ ਦਾ ਨਿਸ਼ਾਨ ਸਾਹਿਬ ਸੀ। ਇਹ ਵੀ ਇਤਿਹਾਸ ਵਿੱਚ ਜ਼ਿਕਰ ਹੈ ਕਿ ਫਿਰ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੀ ਇੱਕ ਬਹੁਤ ਉੱਚਾ ਨਿਸ਼ਾਨ ਸਾਹਿਬ ਬਣਵਾ ਕੇ ਤੇ ਉਹ ਗੁਰੂ ਘਰ ਵਿੱਚ ਲਾਇਆ, ਤਾਂ ਜੋ ਲੋਕਾਈ ਨੂੰ ਇਹ ਗੱਲ ਦਾ ਸੁਨੇਹਾ ਜਾਏ, ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ, ਇਹ ਨਿਸ਼ਾਨ ਹਮੇਸ਼ਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਤੇ ਇਹ ਸੁਨੇਹਾ ਦਿੰਦਾ ਹੈ ਵੀ ਜਿਹਨੂੰ ਕਿਤੇ ਵੀ ਆਸਰਾ ਢੋਈ ਨਹੀਂ ਮਿਲਦੀ ਉਹ ਗੁਰੂ ਦੇ ਘਰ ਆ ਜਾਏ।